ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਅ, ਤੁਹਾਨੂੰ ਦੱਸਣਾ ਚਾਹਾਂਗਾ, ਅੱਜ ਇਹ ਬੇ- ਪਿੰਡ ਬੇਗੋਵਾਲ ਤੋਂ ਸ਼ਹਿਰ ਤੋਂ ਹੀ ਜਿਹੜੀ ਪੈਦਲ ਯਾਤਰਾ ਦੀ ਜਿਹੜੀ ਸ਼ੁਰੂਆਤ ਹੋਈ ਸੀ ਤੇ ਲਗਭਗ ਆਪਾਂ ਇਸ ਟਾਈਮ ਖਲੋਤੇ ਹਾਂ ਜੀ ਪਿੰਡ ਰਾਵਾਂ ਤੇ ਪਿੰਡ ਧੱਕੜਾਂ ਦਾ ਜਿਹੜਾ ਬੱਸ ਅੱਡਾ ਵਾ, ਉੱਥੇ ਖਲੋਤੇ ਹੋਏ ਆ। ਤੇ ਜਿੱਥੇ ਇਹ ਸੰਗਤਾਂ ਦੇ ਸਵਾਗਤ ਵਾਸਤੇ ਜੇ ਆਪਾਂ ਗੱਲ ਕਰੀਏ, ਸੰਗਤਾਂ ਦੇ ਸਵਾਗਤ ਵਾਸਤੇ ਇਹ ਪਿੰਡ ਰਾਵਾਂ ਦੀ ਸੰਗਤ ਵੱਲੋਂ ਕੜੀ ਚੌਲ ਦਾ ਲੰਗਰ ਜਿਹੜਾ ਚੱਲ ਰਿਹਾ, ਤੁਸੀਂ ਦੇਖ। ਤੇ ਬਾਕੀ ਆਪਾਂ ਗੱਲਬਾਤ ਵੀ ਕਰਾਂਗੇ ਪਿੰਡ ਰਾਵਾਂ ਦੀ ਸੰਗਤ ਦੇ ਨਾਲ। ਤੁਹਾਨੂੰ ਦੱਸਣਾ ਚਾਹਾਂਗੇ, ਜਿਹੜੀ ਪੈਦਲ ਯਾਤਰਾ ਜਿਹੜੀ ਆ ਅ, ਬੇਗੋਵਾਲ ਤੋਂ ਜਿਹੜੀ ਸ਼ੁਰੂਆਤ ਹੋਈ ਸੀ, ਜੇ ਮੈਂ ਬੀਬੀਆਂ ਦੀ ਗੱਲ ਕਰਾਂ, ਬੀਬੀਆਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਯਾਤਰਾ ਦੇ ਬਿਲਕੁਲ ਅੱਗੇ ਅੱਗੇ ਇਹ ਝਾੜੂ ਦੀ ਸੇਵਾ ਝਾੜੂ ਦੀ ਸੇਵਾ ਕਰਦੀਆਂ ਪਈਆਂ ਹਨ, ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਆਪਾਂ ਸੰਗਤਾਂ ਦੀ ਆਪਾਂ ਗੱਲ ਕਰੀਏ, ਸੰਗਤਾਂ ਵੀ ਬੜੇ ਪਿਆਰ ਦੇ ਨਾਲ ਕੜੀ ਚੌਲ ਦਾ ਲੰਗਰ ਜਿਹੜੇ ਛਕ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਪਿੰਡ ਰਾਵਾਂ ਦੀ ਸੰਗਤ ਵੱਲੋਂ ਹੀ ਜਿਹੜਾ ਗੁਰੂ ਪਿਆਰਿਓ ਜਿਹੜਾ ਲੰਗਰ ਜਿਹੜਾ ਇਹ ਕੜੀ ਚੌਲ ਦਾ ਲੰਗਰ ਜਿਹੜਾ ਇਹ ਨੜਾ- ਅ, ਬੱਸ ਅੱਡਾ ਜਿਹੜਾ ਰਾਵਾਂ ਧੱਕੜਾਂ ਦਾ ਜਿਹੜਾ ਬੱਸ ਅੱਡਾ, ਉੱਥੇ ਅੱਜ ਕੜੀ ਚੌਲ ਦਾ ਲੰਗਰ ਪਿੰਡ ਰਾਵਾਂ ਦੀ ਸੰਗਤ ਵੱਲੋਂ ਜਿਹੜਾ ਇਹ ਅਟੁੱਟ ਲੰਗਰ ਜਿਹੜਾ ਚੱਲ ਰਿਹਾ ਵਾ। ਤੁਸੀਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਲੰਗਰ ਸਮੂਹ ਸਾਧ ਸੰਗਤ ਨਗਰ ਰਾਵਾਂ ਨਿਵਾਸੀਆਂ ਵੱਲੋਂ ਲਗਾਇਆ ਗਿਆ ਹੈ। ਇਹ ਜਿਹੜੀ ਪੈਦਲ ਯਾਤਰਾ ਡੇਰਾ ਸੰਤ ਬਾਬਾ ਪ੍ਰੇਮ ਸਿੰਘ ਜੀ ਬੇਗੋਵਾਲ ਮੁਰਾਲਾ ਵਾਲੇ ਵਿਖੇ ਡੇਰੇ ਤੋਂ ਚੱਲਦੀ ਹੈ, ਹਰ ਸਾਲ ਦੀ ਤਰ੍ਹਾਂ ਤੀਹ ਮਾਰਚ ਨੂੰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਸਜਦਾ ਹੋਣ ਲਈ ਜਾਂਦੀ ਹੈ।
ਅੱਛਾ ਜੀ। ਹਾਂਜੀ, ਠੀਕ ਹੈ।
ਉਹਨਾਂ ਦੀ ਆਓ ਭਗਤ ਦੇ ਲਈ ਇਹ ਕੜੀ ਚਾਵਲ ਦਾ ਲੰਗਰ, ਫਰੂਟੀਆਂ ਦਾ ਲੰਗਰ ਤੇ ਠੰਡੇ ਜਲ ਦਾ ਲੰਗਰ ਦਾ ਲਗਾਇਆ।
ਮੈਂ ਇਹ ਦੋਵਾਂ ਪਿੰਡਾਂ ਦੇ ਸੰਗਤਾਂ ਦੇ ਸਹਿਯੋਗ ਨਾਲ ਲੰਗਰ ਚੱਲ ਰਿਹਾ, ਰਾਵਾਂ ਤੇ ਧੱਕਣਾ?
ਪਿੰਡ ਰਾਵਾਂ ਦੀ ਸ- ਸੰਗਤ ਦੇ ਸਹਿਯੋਗ ਨਾਲ,
ਕਲ ਪਲ ਰਾਵਾਂ ਦੀ ਤ- ਅ, ਸਹਿਯੋਗ ਸੰਗਤ ਦੇ ਸਹਿਯੋਗ ਨਾਲ, ਹਨਾ?
ਹਾਂਜੀ ਹਾਂਜੀ ਬਿਲਕੁਲ ਜੀ।
ਤੇ ਕਾਹਦਾ ਕਾਹਦਾ ਲੰਗਰ ਚੱਲ ਰਿਹਾ ਗੁਰੂ ਪਿਆਰਿਓ?
ਕੜੀ ਚੌਲ, ਫਰੂਟੀਆਂ, ਠੰਡਾ ਜਲ ਤੇ ਕੜੀ ਚਾਵਲ ਦਾ ਲੰਗਰ ਚੱਲ ਰਿਹਾ।
ਹੂੰ।
ਇਹ ਧੰਨ ਧੰਨ ਬਾਬਾ ਪ੍ਰੇਮ ਸਿੰਘ ਦੀ ਨਗਰੀ ਬੇਗੋਵਾਲ ਤੋਂ ਸਾਲਾਨਾ ਯਾਤਰਾ ਜਾਂਦੀ ਏ। ਇਹ ਸਤਾਰ੍ਹਵੀਂ ਪੈਦਲ ਯਾਤਰਾ ਹੈ। ਇਹ ਉਹਨਾਂ ਦਾ ਹੀ ਓਟ ਆਸਰਾ ਲੈ ਕੇ ਜਾਂਦੇ ਧੰਨ ਗੁਰੂ ਰਾਮਦਾਸ ਦੇ ਨਗਰੀ, ਉਹਨਾਂ ਦੇ ਦਰਸ਼ਨ ਕਰਨ ਲਈ ਸਰਬੱਤ ਦੇ ਭਲੇ ਲਈ ਇਹ ਯਾਤਰਾ ਹਰ ਸਾਲ ਜਾਂਦੀ ਏ।
ਇਹ ਕਿੱਥੋਂ ਸ਼ੁਰੂਆਤ ਹੋਈ ਤੇ ਕਿੱਥੇ ਸਮਾਪਤੀ ਇਸ ਯਾਤਰਾ ਦੀ ਹੋਏਗੀ, ਜਿੱਦਾਂ ਮਤਲਬ ਕਿ?
ਇਹ ਤੇ ਮਹਾਰਾਜ ਜੀ ਜਾਣਦੇ, ਇਹਦੇ ਬਾਰੇ ਨਾ ਹੀ ਕੁਝ ਕਹਿ ਸਕਦੇ ਤੇ ਨਾ ਹੀ ਸਾਨੂੰ ਪਤਾ।
ਸੰਗਤਾਂ ਦੇ ਸ- ਅ, ਨਾਲ ਆਪਾਂ ਅ, ਸੰਗਤਾਂ ਦੇ ਸਹਿਯੋਗ ਦੀ ਆਪਾਂ ਗੱਲ ਕਰੀਏ, ਕਿੰਨਾ ਕੁ ਸਹਿਯੋਗ ਹੈ ਸੰਗਤਾਂ ਦਾ ਜਾਂ ਭਾਰੀ ਇਕੱਠ ਦੀ ਆਪਾਂ ਗੱਲ ਕਰ ਲਈਏ ਤੇ?
ਜੇ ਮਹਾਰਾਜ ਦਾ ਸੰਯੋਗ ਹੈ ਤੇ ਸੰਗਤਾਂ ਦਾ ਤਾਂ ਆਪੇ ਹੀ ਆ ਜਾਣੀਆਂ, ਉਹਨਾਂ ਦਾ ਤਾਂ ਹੜ੍ਹ ਆ ਜਾਣਗੇ।
ਦੇਖਿਆ ਜਾਵੇ ਤਾਂ ਜਿੱਥੇ ਜਿੱਥੇ ਇਹ ਯਾਤਰਾ ਹੁੰਦੀ ਹੈ, ਗੁਰੂ ਕੇ ਲੰਗਰ ਵੀ ਜਿਹੜੇ ਚੱਲ ਰਹੇ ਨੇ, ਉਹਨਾਂ ਸੰਗਤਾਂ ਨੂੰ ਕਹਿਣਾ ਚਾਹੋਗੇ ਕੁਛ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਦੀ ਚਰਨਾਂ ਦੀ ਧੂੜ ਚੱਕ ਕੇ ਹੀ ਮੱਥੇ ਲਾਉਂਦੇ ਆ। ਇਹ ਸਾਡੀ ਬਹੁਤ ਖੁਸ਼ਕਿਸਮਤੀ ਹੈ ਕਿ ਅਸੀਂ ਖੁਦ ਆਪ ਸੰਗਤ ਵਿੱਚ ਹਾਜ਼ਰ ਹੋ ਕੇ ਆਉਂਦੇ ਹਾਂ ਤੇ ਸੰਗਤਾਂ ਸੇਵਾ ਕਰਦੀਆਂ, ਮਨ ਨੂੰ ਇੰਨੀ ਖੁਸ਼ੀ ਹੁੰਦੀ ਕਿ ਧੰਨ ਗੁਰੂ ਰਾਮਦਾਸ ਹੀ ਜਾਣੀ ਜਾਣ ਨੇ।
ਲਗਭਗ ਕਿੰਨੇ ਕੁ ਸਾਲ ਹੋ ਗਏ ਤੁਹਾਨੂੰ ਇਹ ਪੈਦਲ ਯਾਤਰਾ ਕੱਢਦੇ ਹੋਏ?
ਇਹ 'ਚ ਸਤਾਰਾਂ ਸਾਲ ਹੋ ਗਏ।
ਠੀਕ ਹੈ ਜੀ, ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਦਾਸ ਦੀ ਸੰਗਤ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਪ੍ਰੇਮ ਸਿੰਘ ਦੀ ਸੰਗਤ ਜੀ ਆਇਆਂ ਨੂੰ, ਜੀ ਆਇਆਂ ਜੀ ਆਇਆਂ ਨੂੰ, ਜੀ ਆਇਆਂ ਨੂੰ। ਇਹ ਸੰਗਤ ਜੀ ਆਇਆਂ ਨੂੰ।